Mansa ਦੇ PreetNagar ਵਾਸੀਆਂ ਵੱਲੋਂ sewerage, watersupply ਅਤੇ ਸਟਰੀਟ ਲਾਈਟਾਂ ਦੀ ਸਮੱਸਿਆ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਭੁੱਖ ਹੜਤਾਲ ਜਾਰੀ ਹੈ। ਵਾਰਡ ਵਾਸੀਆਂ ਦਾ ਕਹਿਣਾ ਹੈ ਕਿ ਨਗਰ ਕੌਂਸਲ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਸਾਰ ਤੱਕ ਨਹੀਂ ਲਈ ਗਈ, ਜਿਸ ਕਾਰਨ ਉਹ ਭੁੱਖ ਹੜਤਾਲ ਕਰਨ ਲਈ ਮਜਬੂਰ ਹਨ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਵਿਧਾਇਕ ਨੇ ਨੀਂਹ ਪੱਥਰ ਜ਼ਰੂਰ ਰੱਖਿਆ ਸੀ, ਪਰ ਅੱਜ ਤੱਕ ਸੜਕ ਅਤੇ ਵਾਰਡ ਦੀਆਂ ਸਮੱਸਿਆਵਾਂ ਦਾ ਕੋਈ ਹੱਲ ਨਹੀਂ ਹੋਇਆ, ਜਿਸ ਕਾਰਨ ਉਹਨਾਂ ਨੂੰ ਇਹ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ।
ਅਸੀਂ ਸਭ ਤੋਂ ਪਹਿਲਾਂ ਇਹ ਗੱਲ ਕਹਿੰਦੇ, ਅਸੀਂ Mansa ਨਗਰ ਦੇ PreetNagar ਮੁਹੱਲੇ ਦੇ ਵਾਸੀ ਹਾਂ। ਅਸੀਂ ਇੱਥੋਂ ਅਸੀਂ ਵਾਸੀ ਹੋਣ ਦੇ ਵਾ- ਨਾਤੇ ਇਹ ਗੱਲ ਕਹਿੰਦੇ ਆ ਵੀ ਜਿਹੜੀ ਜਿਹੜੀ ਸਾਡੀ ਕਾਲਜ ਦੀ ਕਰੋੜੇ ਕਾਲਜ ਜਾਣ ਵਾਲੀ ਸੜਕ ਆ ਸਰ, ਮੇਨ ਸੜਕ ਆ। ਸਭ ਤੋਂ ਪਹਿਲੀ ਗੱਲ ਬੱਚੇ ਨਾਲ ਤਾਂ ਪੜ੍ਹਨੇ ਆਉਣਾ ਜੀ, ਕਿੰਨੀ ਬੁਰੀ ਹਾਲਤ ਆ, ਬੱਚੇ ਡਿੱਗਦੇ ਨੇ, ਸੜਕ ਟੋਇਆ ਟੱਪਿਆ ਡਿੱਗਦੇ ਨੇ, ਥਾਂ ਥਾਂ ਟੋਏ ਪੱਟੇ ਪਏ ਨੇ, ਥਾਂ ਥਾਂ ਖੱਡੇ ਬਣਾਏ ਪਏ ਨੇ ਸਰ। ਠੀਕ ਹੈ, ਇਹਨਾਂ ਦੇ ਕੋਈ ਵੀ ਇਹਨਾਂ ਦੀ ਮਤਲਬ ਕੋਈ ਸੁਣਵਾਈ ਨਹੀਂ ਹੈ। ਇਹ ਉਵੇਂ ਦੇ ਉਵੇਂ ਹੀ ਪੱਟ ਕੇ ਉਵੇਂ ਦੀ ਉਵੇਂ ਤਰ੍ਹਾਂ ਮਿੱਟੀ ਪਾ ਕੇ ਦੁਬਾਰੇ ਦੱਬ ਦਿੱਤੇ ਜਾਂਦੇ ਨੇ ਸਰ। ਠੀਕ ਹੈ ਸਰ, ਦੂਜੀ ਗੱਲ ਇਹ ਹੈ ਜੀ, ਇਸ ਇਸ ਰੋਡ ਦੇ ਉੱਪਰ ਥਾਂ ਥਾਂ ਖੰਭੇ ਲੱਗੇ ਹੋਏ ਨੇ, ਜਿਹੜੇ ਥਾਂ ਥਾਂ ਖੰਭੇ ਲੱਗੇ ਨੇ ਸਰ, ਉਹਨਾਂ ਦੇ ਸਾਰਿਆਂ ਦੇ ਜੋੜ ਲੱਗੇ ਨੇ ਜੀ। ਬੱਚੇ ਖੇਡਦੇ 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 ਕਰਦੇ ਆ, ਉਹ ਲੰਘਦੇ ਟੱਪਦੇ ਕੋਈ ਹੱਥ ਟੱਪ ਕੇ ਹੱਥ ਪਾ ਕੇ ਕੋਈ ਸਾਈਡ ਤੋਂ ਪਾਣੀ ਤੋਂ ਪਾਰ ਲੰਘਦਾ ਹੈਗਾ, ਉਹਨਾਂ ਦਾ ਕਰੰਟ ਲੱਗਦਾ ਸਰ। ਠੀਕ ਹੈ, ਦੋ ਤਿੰਨ ਵਾਰੀ ਸਰ ਬੱਚੇ ਸਰ ਦੋ ਬੱਚਿਆਂ ਦੇ ਅ- ਅਚਾਨਕ ਮਤਲਬ ਮੌਤ ਦੇ ਮੂੰਹ ਤੋਂ ਬਚੇ ਨੇ ਜੀ ਉਹ। ਅਸੀਂ ਹੁਣ ਉਹਦੇ ਉੱਤੇ ਹੋਰ ਕੀ ਕਰੀਏ ਫੇਰ ਸਰ? ਜਿੰਨੇ ਆ ਜਿੰਨੇ ਆ ਸਰ ਟੋਏ ਬਣਾਏ ਨੇ ਆਪਣੇ ਇੱਥੇ, ਖੱਡੇ ਬਣਾਏ ਨੇ, ਸਾਈਡਾਂ ਤੇ ਬਣਾਏ ਨੇ ਜਾਂ sewerage ਵਾਸਤੇ ਨਾਲ ਕਨੈਕਟ ਕੀਤੇ ਨੇ, ਇਹਨਾਂ ਨੇ ਕੋਈ ਸਫਾਈ ਨਹੀਂ ਕੀਤੀ। ਉੱਪਰ ਇਹਨਾਂ ਨੇ ਸਾਰਾ ਜਾਲੀਆਂ ਰੱਖਤੀਆਂ ਇਹਨਾਂ ਨੇ, ਕੋਈ ਸਫਾਈ ਨਹੀਂ ਕੀਤੀ। ਵਿੱਚ ਨੇ ਸਰ ਵਿੱਚ ਅਹ, ਬਿਲਕੁਲ ਸਾਰੇ ਭਰੇ ਪਏ ਨੇ ਸਰ। ਉਹਨਾਂ ਦੀ ਪ੍ਰੋਪਰ ਸਫਾਈ ਹੋਣੀ ਚਾਹੀਦੀ ਆ, ਗਲੀਆਂ ਦੀ ਸਫਾਈ ਹੋਣੀ ਚਾਹੀਦੀ ਆ ਤੇ ਇਹਨਾਂ ਦੇ ਖੱਡਿਆਂ ਦੀ ਸਫਾਈ ਹੋਣੀ ਚਾਹੀਦੀ।
ਸਾਡਾ ਜਿਹੜਾ ਧਰਨੇ ਦਾ ਜੀ ਤੇ ਭੁੱਖ ਹੜਤਾਲ ਦਾ ਹੈ, ਅੱਜ ਸੱਤਵਾਂ ਦਿਨ ਹੈ ਜੀ। ਤੇ ਜਿਹੜੀ ਇਹ ਸਮੱਸਿਆ ਹੈ PreetNagar ਦੀ, ਸਾਡੇ ਐਮਐਲਏ ਸਾਹਿਬ ਨੇ ਨੌ ਦਸ ਦੋ ਹਜ਼ਾਰ ਪੱਚੀ ਨੂੰ ਨੀਂਹ ਪੱਥਰ ਧਰਿਆ ਸੀ ਔਰ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੀ ਸੜਕ ਹੈ ਜਿਹੜੀ ਦੋ ਮਹੀਨਿਆਂ 'ਚ ਕੰਪਲੀਟ ਕਰ ਦਿਆਂਗੇ, ਪਰ ਅੱਜ ਤਿੰਨ ਮਹੀਨਿਆਂ ਤੋਂ ਉੱਪਰ ਸਮਾਂ ਹੋ ਗਿਆ, ਇਹ ਸੜਕ ਤੇ ਕਿਤੇ ਕਿਸੇ ਨੇ ਵੀ ਸਾਰ ਨਹੀਂ ਲਈ। ਤੇ ਬਾਕੀ ਹੈ ਜਿਹੜਾ ਇਹ ਸੜਕ ਟੁੱਟੀ ਪਈ ਹੈ, ਪਾਣੀ ਖੜਾ ਹੋਇਆ ਹੈ ਔਰ ਇਹਨਾਂ ਨੇ ਇੱਕ ਨਵੀਂ ਪਲੇਨ ਬੰਦ ਢੰਗ ਨਾਲ ਜਿਹੜੇ ਸੱਤਰ ਟੋਏ ਪੱਟੇ ਹਨ ਗਲੀਆਂ ਦੇ ਉੱਪਰ, ਤੇ ਉਹ ਟੋਇਆਂ ਦੇ ਵਿੱਚ ਜਿਹੜੇ ਨੇ ਨਾ ਉਹ ਬੰਦ ਕੀਤੇ ਹਨ, ਉਹ ਸਾਰੇ ਗੰਦ ਨਾਲ ਭਰੇ ਹੋਏ ਹਨ ਤੇ ਉਹ ਪ- ਉਹਨਾਂ ਵਿੱਚ ਜਿਹੜੇ ਹੈ ਵਿਦਿਆਰਥੀ ਡਿੱਗ ਰਹੇ ਹਨ, ਗਾਵਾਂ ਡਿੱਗ ਰਹੇ ਹਨ, ਬੱਚੇ ਡਿੱਗ ਰਹੇ ਹਨ, ਵੈਨ ਸਕੂਲ ਵੈਨ ਡਿੱਗ ਰਹੀਆਂ ਹਨ। ਤੇ ਜਿਸ ਕਰਕੇ ਸਾਡੀ ਇਹ ਸਮ- ਇਸ ਕਰਕੇ ਅਸੀਂ ਸਾਰੇ ਮੁਹੱਲੇ ਮੁਹੱਲੇ PreetNagar ਦੇ ਸਮੁੱਚੇ ਲੋਕਾਂ ਨੇ ਅਸੀਂ ਇੱਥੇ ਧਰਨਾ ਲਾਇਆ ਵੀ ਧਰਨੇ ਤੋਂ ਬਗੈਰ ਸਾਡੀ ਸਮੱਸਿਆ ਹੱਲ ਨਹੀਂ ਹੁੰਦੀ।
ਸਮੱਸਿਆ ਤਾਂ ਜੀ ਤੁਹਾਡੇ ਸਾਹਮਣੇ ਪ੍ਰਧਾਨ ਜੀ ਹੋਰਾਂ ਨੇ ਆਪਣੇ ਦੱਸੀ ਹੈ ਵੀ ਆ ਮਤਲਬ ਹਾਲਾਤ ਆਪਾਂ ਦੇਖੀ ਹੈ, ਬਹੁਤ ਬੁਰੇ ਹਾਲ ਨੇ ਇਹਦੇ। ਜਿਵੇਂ ਸੜਕਾਂ ਤੇ ਬੁਰਾ ਹਾਲ ਹੈ, ਕੋਈ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈਗਾ। ਉਡੀਕਦੇ ਰਹਿੰਦੇ ਆ ਵੀ ਲਾਈਟ ਆਊ, ਆਈ ਨਹੀਂ ਪਤਾ ਕਦੋਂ ਇੱਥੇ ਕੋਈ ਨੰਗੀ ਤਾਰ ਨੂੰ ਕੋਈ ਹੱਥ ਲਾ- ਲੱਗ ਜੇ, ਕੋਈ ਜਾਨਵਰ ਪਸ਼ੂ ਵੀ ਬਥੇਰੇ ਮਤਲਬ ਲੱਗ ਜਾਂਦੇ ਆ। ਤੇ ਦੂਜਾ ਇਹ ਰੋਡ ਕਾਲਜ ਨੂੰ ਜਾਂਦਾ ਹੈ, ਕਾਲਜ ਤੇ ਮਤਲਬ ਇੰਨਾ ਕਾਲਜ ਰੋਡ ਤੇ ਹੀ ਇੰਨਾ ਹਾਲ ਹੈ, ਮਤਲਬ ਇੱਥੇ ਬੱਚਿਆਂ ਨੇ ਵੀ ਜਾਣਾ ਛੱਬੀ ਜਨਵਰੀ ਨੂੰ, ਬੜੇ ਇੱਥੇ ਉਹ ਕਰਦੇ ਆਏ ਹੈ ਜੀ ਫਲਾਣਾ ਢਿਮਕਾ, ਪਰ ਜਿਹੜੀ ਸੜਕ ਆ ਨਹਿਰੂ ਕਾਲਜ ਨੂੰ ਜਾਂਦੀ ਹੈ, ਉਹਦਾ ਕੀ ਹਾਲ ਹੈ?
ਬਈ ਅ, ਕਈ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋ, ਕੋਈ ਨੁਮਾਇੰਦਾ ਕੋਈ ਜਾਂ ਅਧਿਕਾਰੀ ਕੋਈ ਪਹੁੰਚੇ ਇੱਥੇ?
ਇਹ ਇੱਥੋਂ ਆਪਣੇ ਮਤਲਬ ਜਿਹੜੇ ਜ਼ਿਲ੍ਹੇ ਦੇ ਮਤਲਬ ਕੁਛ ਅਧਿਕਾਰੀ ਸੀ, ਉਹ ਆਏ, ਭਰੋਸਾ ਜਿਹਾ ਦਵਾ ਗਏ ਸਾਨੂੰ, ਤੇ ਹਲੇ ਮਤਲਬ ਕੁਛ ਐਡੀ ਕੋਈ ਸਾਨੂੰ ਲੱਗਦਾ ਨਹੀਂ ਵੀ ਕੋਈ ਮਤਲਬ ਕੋਈ ਹੱਲ ਹੋ ਜਾਊਗਾ। ਹਲੇ ਸਾਡਾ ਧਰਨਾ ਜਾਰੀ ਹੈ।
ਹਾਂ, ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਜਦੋਂ ਪੰਜਾਬ ਦੇ ਅੰਦਰ ਆਮ ਆਦਮੀ ਦੀ ਸਰਕਾਰ ਬਣੀ ਸੀਗੀ, ਤਾਂ ਉਸ ਵੇਲੇ ਲੋਕਾਂ ਨੂੰ ਬੜੀ ਆਸ ਸੀਗੀ ਕਿ ਇਹ ਜਿਹੜੇ ਆਮ ਘਰਾਂ ਦੇ ਲੋਕ ਨੇਗੇ, ਜਿਹੜੇ ਆਮ ਘਰਾਂ ਤੋਂ ਉੱਠ ਕੇ ਇਹਨਾਂ ਨੂੰ ਲੋਕਾਂ ਦੀਆਂ ਜਿਹੜੀਆਂ ਜ਼ਮੀਨੀ ਪੱਧਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਪਤਾ ਹੈਗਾ। ਇਸ ਆਸ ਦੇ ਵਿੱਚ ਲੋਕਾਂ ਨੇ ਬੜੀ ਵੱਡੀ ਪੱਧਰ ਦੇ ਉੱਤੇ Mansa ਦੇ ਜਿਹੜੇ ਐਮਐਲਏ ਨੇ ਉਹਨਾਂ ਨੂੰ ਵੀ ਭਾਰੀ ਗਿਣ- ਜਿਹੜੀ ਵੱਡੀ ਗਿਣਤੀ ਵੋਟਾਂ ਦੇ ਨਾਲ ਜਿਤਾਇਆ ਸੀਗਾ। ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਜੇ ਅਸੀਂ ਮੰਨ ਲਈਏ ਕਿ ਹੁਣ ਜੇ ਅਸੀਂ ਕਹਿੰਦੇ ਕਿ ਬੜੇ ਧਰਨੇ ਮੁਜ਼ਾਹਰੇ ਕਰਨ ਤੋਂ ਬਾਅਦ ਇਸ ਵਾਰਡ ਦੇ ਲੋਕਾਂ ਨੇ ਬੜੇ ਧਰਨੇ ਮੁਜ਼ਾਹਰੇ ਕੀਤੇ, ਸੜਕ ਜਾਮ ਕੀਤੀ ਜਿਹੜੀ ਸੀਗੀ ਲਿੰਕ ਰੋਡ Mansa ਦੀ, ਉਹ ਜਾਮ ਕਰਨ ਤੋਂ ਬਾਅਦ ਕਿਤੇ ਨਾ ਕਿਤੇ ਜਾ ਕੇ ਇੱਕ ਉੱਥੋਂ ਨੀਂਹ ਪੱਥਰ ਚੱਕ ਲਏ ਸੀ ਐਮਐਲਏ ਸਾਹਿਬ, ਕੁਛ ਕੁ ਉਹ ਲਾਮ ਲਸ਼ਕਰ ਉਹਨਾਂ ਦਾ ਸੀਗਾ ਨਾਲ, ਉਹਨਾਂ ਨੇ ਬੜਾ ਉਹਨੂੰ ਮੀਡੀਆ ਤੇ ਪ੍ਰਚਾਰਿਆ ਸੀ ਕਿ ਅਸੀਂ ਜਿਹੜੀ ਰੋਡ ਹੈਗੀ ਇਹ ਕਾਲਜ ਰੋਡ ਨੂੰ ਜਾਂਦੀ ਹੈਗੀ, ਇਹਨੂੰ ਜਲਦੀ ਹੀ ਪੂਰੀ ਕੀਤੀ ਜਾਊਗੀ। ਪਰ ਅਫਸੋਸ ਕਿ ਸਾਨੂੰ ਕਿਤੇ ਨਾ ਕਿਤੇ ਇਹ ਵੀ ਲੱਗਦਾ ਹੈਗਾ ਕਿ ਹੁਣ ਜਿਵੇਂ ਅਸੀਂ ਪਿਛਲੇ ਵਿਧਾਨ ਸਭਾ ਜਿਹੜੀਆਂ ਵਿਧਾਨ ਪ- ਆਪਣਾ ਪੰਚਾਇਤ ਸਮਿਤੀ ਦੀਆਂ ਚੋਣਾਂ, ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੀਗੀਆਂ, ਉਹਦੇ ਵਿੱਚ ਦੇਖਿਆ ਹੈਗਾ ਕਿ ਐਮਐਲਏ ਤਾਂ ਖੁਦ ਵਿਚਾਰੇ ਰੋ ਰਹੇ ਸੀਗੇ ਕਿ ਸਾਡੀ ਕੋਈ ਸੁਣ ਨਹੀਂ ਰਿਹਾ ਪ੍ਰਸ਼ਾਸਨ, ਸਾਡੀ ਗੱਲ ਨਹੀਂ ਸੁਣ ਰਿਹਾ। ਤਾਂ ਮੈਨੂੰ ਇਹ ਵੀ ਲੱਗਦਾ ਵੀ ਕਿਤੇ ਨਾ ਕਿਤੇ ਹੋ ਸਕਦਾ ਵੀ ਐਮਐਲਏ ਲਾਚਾਰ ਹੋਵੇ।
ਸਮੱਸਿਆ ਤਾਂ ਜੀ ਅਸੀਂ ਲੰਬੇ ਸਮੇਂ ਤੋਂ ਦਸਵੇਂ ਮਹੀਨੇ ਤੋਂ ਜੋ ਦਸ ਨੀਂਹ ਪੱਥਰ ਰੱਖਿਆ, ਉਦੋਂ ਪਹਿਲਾਂ ਵੀ ਅਸੀਂ ਰੋਡ ਜਾਮ ਕਰਿਆ ਸੀ ਉੱਥੇ। ਇੱਥੇ ਬਹੁਤ ਵੱਡੀ ਸਮੱਸਿਆ ਹੈ। ਇਹ ਰੋਡ ਮਤਲਬ ਹਲੇ ਜੇ ਪਿੰਡਾਂ 'ਚ ਆਪਾਂ ਦੇਖੀਏ, ਜਾ ਕੇ ਦੇਖੀਏ, ਪਿੰਡਾਂ ਦੀ ਹਾਲਾਤ ਹਾਲਤ ਵਧੀਆ ਨੇ, ਗਲੀਆਂ ਵਧੀਆ ਨੇ। ਇਹਨੂੰ ਆਪਾਂ ਸ਼ਹਿਰ ਕਹਿ ਹੀ ਨਹੀਂ ਸਕਦੇ ਵੀ ਸ਼ਹਿਰ ਹੈ। ਤੇ ਇੱਥੇ ਐਡੇ ਐਡੇ ਟੋਏ ਟਿੱਬੇ ਨੇ, ਕੋਈ ਰਿਕਸ਼ੇ ਵਾਲਾ ਉਰੇ ਨਹੀਂ ਆਉਂਦਾ, ਸਬਜ਼ੀ ਵਾਲਾ ਉਰੇ ਨਹੀਂ ਆਉਂਦਾ। ਸਮੱਸਿਆ ਇੰਨੀ ਹੈ, ਦੁੱਧ ਵਾਲੇ ਜੇ ਆਉਂਦੇ ਆ, ਕਿੰਨੇ ਵਾਰੀ ਦੁੱਧ ਵਾਲਿਆਂ ਦੇ ਇੱਥੇ ਐਕਸੀਡੈਂਟ ਹੋਏ ਆ ਡਿੱਗ ਡਿੱਗ ਕੇ ਟੋਇਆਂ 'ਚ। ਇਸ ਕਰਕੇ ਇਹ ਮਤਲਬ ਇੱਕੋ ਇੱਕ ਕਾਲਜ ਹੈ ਸਰਕਾਰੀ ਨਹਿਰੂ ਕਾਲਜ, ਉਹਨੂੰ ਇਹ ਰੋਡ ਜਾਂਦੀ ਹੈ ਤੇ ਉਹ ਰੋਡ ਦਾ ਦੇਖੋ ਕੀ ਹਾਲ ਹੈ, ਟੋਏ ਟਿੱਬੇ, ਮਤਲਬ ਪਾਣੀ ਗੰਦਾ ਭਰ ਭਰ ਕੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।